ਮੈਂ ਸਰਕਾਰ ਦੇ ਖਿਲਾਫ ਵੀ ਬੋਲਿਆ, ਮੈਂ ਜੋ ਦਿੱਲੀ ਵਾਲੇ ਸਾਡੇ ਨਾਲ ਕਰਦੇ ਉਹ ਵੀ ਬੋਲਿਆ, ਤੇ ਮੈਨੂੰ ਮੈਨੂੰ ਬੋਲਣ ਦਾ ਸਜ਼ਾ ਵੀ ਮੇਰੀ ਮੇਰੀ ਵਾਈਫ ਵੀ ਇੰਨੀ ਕੁ ਬਿਮਾਰ ਹੈ, ਐਸਐਸਪੀ ਨੂੰ ਫੋਨ ਕਰਦੀ, ਉਹ ਡੀਐਸਪੀ ਨੂੰ ਫੋਨ ਕਰਦੀ ਆ, ਐਸਐਚਓ ਨੂੰ ਫੋਨ ਕਰਦੀ, ਉਹਦਾ ਕੋਈ ਫੋਨ ਨਹੀਂ ਅਟੈਂਡ ਕਰ ਰਿਹਾ ਵੀ ਮੈਂ ਬਿਮਾਰ ਆ, ਮੈਨੂੰ ਬਾਹਰ ਜਾਣ ਦਿਓ, ਉਹਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਮੇਰੀ ਮਾਂ ਕਿਤੇ ਬੈਠੀ ਆ, ਮੇਰੀ ਜਵਾਨ ਧੀ ਮੈਂ ਘਰੋਂ ਨਹੀਂ ਕਦੀ ਬਾਹਰ ਜਾਣ ਦਿੱਤੀ, ਤੇ ਅੱਜ ਉਹ ਵੀ ਘਰ ਨਹੀਂ ਹੈਗੀ। ਮੈਂ ਵੈਸੇ ਮੈਂ ਡਰਦਾ, ਮੇਰੇ ਨਾਲ ਮੇਰੇ ਨਾਲ ਜੋ ਮਰਜ਼ੀ ਕਰ ਲੈਣ ਯਾਰ, ਪਰ ਇੱਕ ਅੱਜ ਤੱਕ ਸਿਆਸਤਾਂ ਦੇਖਦੇ ਰਹੇ ਆ, ਅਕਾਲੀ ਵੀ ਵੇਖਿਆ, ਕਾਂਗਰਸੀ ਵੀ ਵੇਖੇ ਆ, ਵੀ ਜਿਹੜਾ ਕੋਈ ਕਿਸੇ ਦਾ ਗੁਨਾਹ ਹੁੰਦਾ ਸੀ ਉਹਨੂੰ ਸਜ਼ਾ ਦਿੰਦੇ ਹੁੰਦੇ ਸੀ। ਇਹ ਥੋੜਾ ਹੁੰਦਾ ਯਾਰ ਕੋਈ ਕਿਸੇ ਦੀਆਂ ਧੀਆਂ ਨੂੰ ਭਜਾਈ ਫਿਰੋ ਜਾਂ ਪੁੱਤਾਂ ਦੇ ਪਰਚੇ ਦੇ ਦਿਓ। ਮੈਂ ਆਪਦੇ ਪੁੱਤਾਂ ਦੇ ਬੱਚਿਆਂ ਦੇ ਕਰੋੜਾਂ ਰੁਪਈਆ ਲਾ ਕੇ ਪੜ੍ਹਾਏ ਹੋ, ਤੇ ਮੈਨੂੰ ਸਜ਼ਾ ਕੀ ਮਿਲੀ ਪੰਜਾਬ ਨਾਲ ਖੜਨ ਦੀ? ਵੀ ਮੇਰੀ ਵਾਈਫ ਬਿਮਾਰ, ਮੇਰੀ ਮਾਂ ਬਿਮਾਰ, ਮੇਰੀ ਬੱਚੀ ਕਿਤੇ, ਮੇਰਾ ਬੱਚਾ ਕਿਤੇ, ਮੈਂ ਕਿਤੇ, ਤੇ ਮੇਰੇ ਮੇਰੇ ਪਿੱਛੇ ਤੁਸੀਂ ਕਿੱਥੇ ਖੜੇ ਹੋ? ਤੁਸੀਂ ਤੇ ਘੰਟੇ ਵੀ ਨਹੀਂ ਕੱਢੇ। ਤੁਸੀਂ ਲੋਕ ਹੋ ਵੀ ਮੈਂ ਹੁਣ ਕੀ ਤੁਹਾਨੂੰ ਕਵਾਂ, ਮੈਂ ਤੁਹਾਨੂੰ ਜ਼ਿਆਦਾ ਕੁਝ ਨਹੀਂ ਕਹਿਣਾ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜੇ ਮੇਰੀ ਵਾਈਫ ਨੂੰ ਕੁਝ ਹੋ ਗਿਆ, ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਤੁਸੀਂ ਦੇਣਦਾਰ ਰਹੋਗੇ, ਮੈਂ ਬਖਸ਼ਣਾ ਨਹੀਂ ਕਿਸੇ ਨੂੰ ਫਿਰ। ਠੀਕ ਆ, ਸਾਲ ਰਹਿ ਗਿਆ ਇੱਕ, ਸਰਕਾਰ ਲੰਘ ਜਾਣੀ ਆ। ਐਮਐਲਏ ਨਾਲ ਵੀ ਮੈਂ ਅੱਜ ਮੇਰੇ ਨਾਲ ਵੀ ਤੁਹਾਡੇ ਨਾਲ ਵੀ ਹੋ ਸਕਦੀ। ਜੇ ਤੁਸੀਂ ਆਪਦੇ ਇੱਕ ਯਾਰ ਨਾਲ ਨਹੀਂ ਖੜ ਸਕਦੇ, ਇੱਕ ਆਪਣੇ ਐਮਐਲਏ ਨਾਲ ਨਹੀਂ ਖੜ ਸਕਦੇ, ਤੇ ਦੁਰ ਲਾਹਨਤ ਤੁਹਾਡੇ ਇਹੋ ਜਿਹੇ ਯਾਰਾਂ ਦੋਸਤਾਂ ਤੇ। ਤੁਹਾਨੂੰ ਮੈਂ ਮੈਂ ਵੇਖੂੰਗਾ ਜਦੋਂ ਤੁਹਾਡੇ ਬੱਚਿਆਂ ਦੇ ਪਰਚਾ ਦਰਜ ਹੋਇਆ, ਜਦੋਂ ਤੁਹਾਡੀ ਵਾਈਫ ਨਾਲ ਕੁਝ ਹੋਇਆ ਜਾਂ ਕੁਝ ਹੋਇਆ। ਅੱਜ ਜੇ ਮੈਂ ਉੱਥੇ ਪੇਸ਼ ਹੋ ਜਾਂਦਾ, ਜਿਸ ਤਰ੍ਹਾਂ ਮੈਨੂੰ ਫੜਨ ਲੱਗੇ ਜਾਂ ਤੇ ਮੈਨੂੰ ਮਾਰ ਦਿੰਦੇ, ਤੇ ਜਾਂ ਜੋ ਅੱਜ ਇਹ ਅਮਨ ਰੋੜੇ ਤੇ ਕਰ ਰਹੇ ਆ ਵੀ ਕਦੀ ਕੋਈ ਪਰਚਾ, ਕਦੀ ਕੋਈ, ਕਦੀ ਕੋਈ, ਇਹੋ ਕੁਝ ਮੇਰੇ ਨਾਲ ਹੋਣਾ ਸੀ। ਮੈਂ ਤੁਹਾਨੂੰ ਇੱਕੋ ਗੱਲ ਕਰਦਾ ਵੀ ਮੈਂ ਤਾਂ ਸਾਰਿਆਂ ਨੂੰ ਆਨਾ ਵੀ ਭੇਡਾਂ ਹੀ ਬਣ ਕੇ ਜੀ ਲਿਓ। ਇਸ ਪੰਜਾਬ ਦੇ ਪਿੱਛੇ ਗੱਲ ਕਰੋਗੇ, ਤੁਹਾਡੇ ਪਿੱਛੇ ਕਿਸੇ ਨੇ ਹਾਂ ਦਾ ਨਾਰਾ ਮਾਰ ਨਹੀਂ ਮਾਰਨ ਵੀ ਨਹੀਂ ਆਉਣਾ। ਉੱਤੋਂ ਤੁਹਾਨੂੰ ਪ੍ਰੈਸ ਵਾਲੇ ਜਿਹੜੇ ਕਈ ਬੰਦੇ ਇਹੋ ਜਿਹੇ ਆ, ਉਹ ਖਾ ਗਿਆ। ਜੇ ਮੈਂ ਖਾ ਗਿਆ ਹੁੰਦਾ ਨਾ ਤੇ ਮੇਰੇ ਤੇ ਪੰਜਾਹ ਪਰਚੇ ਕਰ ਦਿੰਦੇ ਹੁੰਦੇ। ਜੱਟ ਸਾਫ ਸੁਥਰਾ ਆ, ਪੰਜਾਬ ਦੀ ਗੱਲ ਕਰਨ ਵਾਲਾ ਆ, ਪੰਜਾਬ ਦੀ ਗੱਲ ਕਰ ਸਕਦਾ ਆ। ਮੈਂ ਆਪਣੇ ਤਸ਼ੱਦਦ ਝੱਲ ਸਕਦਾ, ਮੈਂ ਆਪਣੇ ਬੱਚਿਆਂ ਤੇ ਤੇ ਆਪਣੀ ਵਾਈਫ ਤੇ ਨਹੀਂ ਝੱਲ ਸਕਦਾ। ਮੈਂ ਤੁਹਾਨੂੰ ਬੇਨਤੀ ਕਰਦਾ, ਜਾਂ ਤੇ ਮੇਰਾ ਭਰਾ ਉੱਥੇ ਇਨਸਾਫ ਦਿਓ, ਕੱਲ ਨੂੰ ਵਿਧਾਨ ਸਭਾ ਦੇ ਵਿੱਚ ਗੱਲ ਚੁੱਕੋ ਤੇ ਮੇਰੇ ਪਰਿਵਾਰ ਨੂੰ ਇਨਸਾਫ ਦਿਓ, ਮੈਨੂੰ ਇਨਸਾਫ ਦਿਵਾਓ। ਮੈਨੂੰ ਚੁਰਾਸੀ ਹਜ਼ਾਰ ਵੋਟ ਪਾ ਕੇ ਲੋਕਾਂ ਨੇ ਬਣਾਇਆ ਸੀ ਤੇ ਮੈਂ ਉਹਦਾ ਖਮਿਆਜਾ ਕੀ ਭੁਗਤ ਰਿਹਾ। ਇੱਕ ਗੁੰਡਿਆਂ ਨੂੰ ਜਿਵੇਂ ਤਸੀਹੇ ਦੇਈ ਜਾ ਰਹੇ ਦੇ ਜਾ ਰਹੇ ਆ, ਉਸ ਤਰ੍ਹਾਂ ਇਹ ਮੈਨੂੰ ਭਜਾਈ ਫਿਰਦੇ ਆ, ਮੇਰੇ ਪਰਿਵਾਰ ਨੂੰ ਭਜਾਈ ਫਿਰਦੇ ਆ। ਮੈਂ ਇਹਨਾਂ ਤੋਂ ਮੈਂ ਵਾਰ-ਵਾਰ ਆਣਾ, ਮੈਂ ਦਬਦਾ ਨਹੀਂ, ਮੈਂ ਝੁਕਦਾ ਨਹੀਂ, ਪਰ ਪਰਿਵਾਰ ਜਦੋਂ ਵਾਈਫ ਹੋਵੇ ਕਿਸੇ ਦੀ, ਬੱਚੇ ਕਿਤੇ ਹੋਣ, ਉਦੋਂ ਥੋੜਾ ਜਿਹਾ ਬੰਦੇ ਦਾ ਮਨ ਡੋਲਦਾ ਆ। ਤੇ ਇਸ ਕਰਕੇ ਤੁਸੀਂ ਤੁਹਾਡਾ ਫਰਜ਼ ਬਣਦਾ ਅੱਜ ਮੇਰੇ ਨਾਲ ਮੇਰਾ ਸਾਥ ਦਿਓ, ਤੇ ਨਹੀਂ ਤੇ ਭੇਡਾਂ ਹੀ ਬਣ ਕੇ ਰਹੋ। ਮੈਂ ਤੁਹਾਨੂੰ ਸਾਰੇ ਐਮਐਲਏ ਨੂੰ ਆਨਾ, ਤੁਸੀਂ ਭੇਡਾਂ ਹੀ ਚੰਗੀਆਂ ਜੇ, ਇਹਨਾਂ ਦੇ ਆਖੇ ਲੱਗ ਕੇ ਕੋਈ ਜਜ਼ਬਾਤੀ ਹੋ ਕੇ ਪੰਜਾਬ ਨਾਲ ਖੜਨ ਦੀ ਕੋਸ਼ਿਸ਼ ਨਾ ਕਰਿਓ।